ਬੜੀ ਪ੍ਰਾਊਡ ਫੀਲਿੰਗ ਹੈ ਜੀ, ਬਹੁਤ ਵਧੀਆ ਹੈ। ਸਾਡੇ ਸਰਕਾਰੀ ਸਕੂਲਾਂ ਨੂੰ ਬੜਾ ਅੰਡਰ ਐਸਟੀਮੇਟ ਕੀਤਾ ਜਾਂਦਾ ਹੈ, ਪਰ ਦੇਖੋ ਅੱਜ ਸਰਕਾਰੀ ਸਕੂਲਾਂ ਨੇ ਸਾਡੇ ਜ਼ਿਲ੍ਹੇ ਦਾ ਕੀ, ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ।
ਜਿਹੜੇ ਸਾਡੇ ਸਕੂਲ ਦਾ ਇਸ ਸਾਲ ਦਾ ਰਿਜ਼ਲਟ ਹੈ ਵੀ ਅਸੀਂ 18 ਸਟੂਡੈਂਟਸ ਨੂੰ ਅਪਲਾਈ ਕਰਾਇਆ ਤੇ ਸਾਡੇ 17 ਸਟੂਡੈਂਟਸ ਨੇ ਉਹ ਸਕਾਲਰਸ਼ਿਪ ਕਲੀਅਰ ਕੀਤਾ।
ਮੈਂਨੇ NMMS scholarship ਵਾਲਾ ਐਗਜ਼ਾਮ ਦਿੱਤਾ ਸੀ, ਉਸ ਵਿੱਚ ਮੇਰਾ ਸਟੇਟ ਰੈਂਕ ਫਸਟ ਆਇਆ।
National means cum merit scholarship ਯਾਨੀ ਕਿ NMMS ਦੇ ਦੀ ਪ੍ਰੀਖਿਆ ਦੇ ਵਿੱਚ ਬਰਨਾਲਾ ਦੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣਾਂ ਨੇ ਸ਼ਾਨਦਾਰ ਨਤੀਜੇ ਤਹਿਤ 17 ਵਿਦਿਆਰਥਣਾਂ ਨੇ ਇਸ ਪ੍ਰੀਖਿਆ ਨੂੰ ਪਾਸ ਕਰ ਲਿਆ ਤੇ ਸਕੂਲ ਦੀ ਖਾਸੀਅਤ ਦੀ ਕਿ ਸਕੂਲ ਦੇ 18 ਬੱਚਿਆਂ ਨੇ ਇਸ ਪੇਪਰਾਂ ਦੇ ਵਿੱਚ ਭਾਗ ਲਿਆ ਸੀ ਤੇ 17 ਬੱਚਿਆਂ ਨੇ ਜੋ ਪੇਪਰ ਹੈ ਪਾਸ ਕਰ ਲਏ ਨੇ। ਸੋ ਦੱਸ ਦਈਏ ਕਿ ਸ਼ਾਨਦਾਰ ਨਤੀਜੇ ਹਾਸਲ ਕੀਤੇ ਨੇ। ਇਹਨਾਂ ਬੱਚਿਆਂ ਨੂੰ ਵਿਸ਼ੇਸ਼ ਸਨਮਾਨ ਦੇ ਨਾਲ ਸਕੂਲ 'ਚ ਇੱਕ ਸਨਮਾਨ ਸਮਾਰੋਹ ਰੱਖਦਿਆਂ ਜ਼ਿਲ੍ਹਾ ਬਰਨਾਲਾ ਐਜੂਕੇਸ਼ਨ ਵਿਭਾਗ ਦੇ ਮੁੱਖ ਸੰਚਾਲਕ ਨੇ ਜੋ ਹਿੰਦੂ ਸਿਮਕ ਅਤੇ ਸਕੂਲ ਪ੍ਰਿੰਸੀਪਲ ਨੈਂਸੀ ਜਿੰਦਲ ਨੇ ਇਹਨਾਂ ਬੱਚਿਆਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਐਜੂਕੇਸ਼ਨ ਵਿਭਾਗ ਅਧਿਕਾਰੀ ਤੇ ਸਕੂਲ ਪ੍ਰਿੰਸੀਪਲ ਨੇ ਪ੍ਰਾਊਡ ਫੀਲ ਕਰਦਿਆਂ ਕਿਹਾ ਕਿ ਲੋਕ ਸਰਕਾਰੀ ਸਕੂਲ ਨੂੰ ਹਮੇਸ਼ਾ ਅੰਡਰ ਐਸਟੀਮੇਟ ਕਰਦੇ ਨੇ, ਪਰ ਸਰਕਾਰੀ ਸਕੂਲ ਦੇ ਇਹਨਾਂ ਵਿਦਿਆਰਥੀਆਂ ਨੇ ਸਾਬਿਤ ਕਰ ਦਿੱਤਾ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਜੋ ਸਿੱਖਿਆ ਹੈ ਉੱਚ ਪੱਧਰੀ ਕਰਵਾਈ ਜਾਂਦੀ ਹੈ। ਸੋ ਟੌਪ ਪੋਜੀਸ਼ਨ ਹਾਸਲ ਕਰਨ ਵਾਲੀ ਵਿਦਿਆਰਥਣਾਂ ਨੇ ਖੁਸ਼ੀ ਜ਼ਾਹਰ ਕਰਦਿਆਂ ਕਿਹਾ ਕਿ ਉਹਨਾਂ ਨੇ ਸਕੂਲ ਬਹੁਤ ਚੰਗੇ ਤਰੀਕੇ ਨਾਲ ਪੜ੍ਹਾਇਆ ਤੇ ਸਕੂਲ ਪ੍ਰਿੰਸੀਪਲ ਤੇ ਸਕੂਲ ਅਧਿਆਪਕਾਂ ਦਾ ਉਹਨਾਂ ਨੇ ਧੰਨਵਾਦ ਕੀਤਾ।
ਮੈਂਨੇ NMMS scholarship ਵਾਲਾ ਐਗਜ਼ਾਮ ਦਿੱਤਾ ਸੀ, ਉਸ ਵਿੱਚ ਮੇਰਾ ਸਟੇਟ ਰੈਂਕ ਫਸਟ ਆਇਆ। ਅਸੀਂ ਸਭ ਤੋਂ ਪਹਿਲਾਂ ਆਪਣੇ ਟੀਚਰਸ ਦਾ thanks ਕਰਨਾ ਚਾਹਾਂਗੇ, ਸਪੈਸ਼ਲੀ ਪ੍ਰਿੰਸੀਪਲ ਮੈਮ ਅਤੇ ਪੰਕਜ ਸਰ ਦਾ, ਕਿ ਉਹਨਾਂ ਨੇ ਸਾਨੂੰ ਇੰਨਾ ਵਧੀਆ ਸਟੱਡੀ ਕਰਵਾਈ ਅਤੇ ਸਾਡਾ NMMS exam clear ਹੋਇਆ। Thank you so much ਸਾਰੇ ਟੀਚਰਸ ਦਾ। ਮੈਂ ਵੈਸੇ ਅਜੇ ਕੁਛ ਸੋਚਿਆ ਨਹੀਂ ਤਾਂ ਜ਼ਿਆਦਾ, ਵੈਸੇ ਮੈਂ UPSC ਦਾ ਐਗਜ਼ਾਮ ਦੇਣਾ ਗਾ, ਸੋ ਕਿ ਪਰਮਾਤਮਾ ਉੱਧਰ ਵੀ ਮੇਰਾ ਸਾਥ ਦੇਣਗੇ।
ਮੇਰਾ ਪੰਜਾਬ 'ਚ ਤੀਸਰਾ ਰੈਂਕ ਹੈ। ਮੈਨੇ NMMS paper clear ਕੀਤਾ। ਇਸ ਵਿੱਚ ਸਾਨੂੰ ਸਭ ਨੇ ਬਹੁਤ ਮਿਹਨਤ ਕਰਵਾਈ। ਸਾਨੂੰ ਮੇਰੇ ਸਰ ਪੰਕਜ ਸਰ ਅਤੇ ਪ੍ਰਿੰਸੀਪਲ ਮੈਮ ਨੇ ਵੀ ਬਹੁਤ ਮਿਹਨਤ ਕਰਵਾਈ। ਸਾਡੇ ਮਾਧਵੀ ਮੈਮ ਅਤੇ ਕਮਲ ਮੈਮ ਨੇ ਵੀ ਸਾਨੂੰ ਪੜ੍ਹਾਇਆ ਅਤੇ ਬਹੁਤ ਪੜ੍ਹਾਇਆ ਅਤੇ ਸਾਨੂੰ ਬਹੁਤ ਮਿਹਨਤ ਕਰਵਾਈ। 18 ਬੱਚਿਆਂ ਨੇ ਭਾਗ ਲਿੱਤਾ ਸੀ, ਪਰ ਉਸ ਦੇ ਵਿੱਚੋਂ 17 ਬੱਚਿਆਂ ਨੇ ਪਾਸ ਕੀਤਾ।
ਮੇਰਾ ਨਾਮ ਬਿੰਸੀ ਜਿੰਦਲ ਹੈ। ਮੈਂ ਬਤੌਰ ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਦੇ ਵਿੱਚ ਆਪਣੀ ਸੇਵਾਵਾਂ ਨਿਭਾ ਰਹੀ ਹਾਂ। ਸਰ, ਇਹ ਆਪਣੇ ਪਾਸ ਹਰ ਸਾਲ ਸੈਂਟਰ ਸਪਾਂਸਰ ਸਕੀਮ ਦੇ ਅੰਡਰ SCERT ਵੱਲੋਂ ਇੱਕ ਐਗਜ਼ਾਮ ਕੰਡਕਟ ਕੀਤਾ ਜਾਂਦਾ ਹੈ, National Merit cum Means cum Merit Scheme। ਇਹਦੇ ਅਰਾਊਂਡ ਜਿਹੜੇ ਬੱਚਿਆਂ ਦਾ ਹੈ ਵੀ 1000 ਰੁਪਏ ਪਰ ਮੰਥ ਤੇ 12,000 ਸਾਲਾਨਾ ਵਜ਼ੀਫੇ ਦੀ ਰਾਸ਼ੀ ਬੱਚਿਆਂ ਨੂੰ ਪੈਂਦੀ ਹੈ। ਇਹ ਬੱਚੇ ਪੇਪਰ ਐਗਜ਼ਾਮ ਹੁੰਦਾ ਹੈ, ਇਹਦਾ ਅੱਛਾ ਕੰਪੀਟੀਸ਼ਨ ਹੁੰਦਾ ਹੈ। ਬਰਨਾਲਾ ਡਿਸਟ੍ਰਿਕਟ ਦੀਆਂ ਹਰ ਮਤਲਬ ਡਿਸਟ੍ਰਿਕਟ ਵਾਈਜ਼ ਇਹਦੀਆਂ ਸੀਟਸ ਲਿਮਿਟ ਹੁੰਦੀਆਂ ਨੇ। ਆਪਣੇ ਟੋਟਲ ਬਰਨਾਲਾ ਦੀਆਂ 53 ਸੀਟਸ ਹੁੰਦੀਆਂ ਨੇ। ਮੇਰੇ ਸਕੂਲ ਦੇ ਵਿੱਚ ਇਹਦੀ ਪ੍ਰੋਪਰ ਤਰੀਕੇ ਨਾਲ ਤਿਆਰੀ ਕਰਵਾਈ ਜਾਂਦੀ ਹੈ। ਮੇਰੇ ਟੀਚਰਸ ਨੇਗੇ, ਖਾਸ ਕਰ ਮੇਰੇ SS master ਹੈ ਤੇ ਲਾਸਟ ਈਅਰ ਉਹਨਾਂ ਨੂੰ ਸਟੇਟ ਅਵਾਰਡ ਵੀ ਮਿਲਿਆ, ਮਿਸਟਰ ਪੰਕਜ ਗੋਇਲ ਜੀ।
ਉਹ ਮੈਥ ਤੇ ਐਸਐਸ ਦੀ ਕਲਾਸ ਲੈਂਦੇ ਹੈ। ਸ਼੍ਰੀਮਤੀ ਮਾਧਵੀ ਹੈ, ਉਹ ਸਾਇੰਸ ਦੀ ਕਲਾਸ ਲੈਂਦੇ ਹੈ ਤੇ ਸ਼੍ਰੀਮਤੀ ਕਮਲਦੀਪ ਹੈ, ਉਹ ਮੈਥ ਦੀ ਕਲਾਸ ਲੈਂਦੇ ਹੈ। ਇਹ ਕਲਾਸ ਅਸੀਂ ਬੱਚਿਆਂ ਨੂੰ ਸਕੂਲ ਟਾਈਮ ਦੇ ਰੈਗੂਲਰ ਕਲਾਸਿਸ ਤੋਂ ਐਕਸਟਰਾ ਲੈ ਕੇ ਬੱਚਿਆਂ ਨੂੰ ਪੜ੍ਹਾਉਂਦੇ ਹਾਂ ਤੇ ਉਹਦੇ ਨਾਲ ਬੱਚੇ ਤਾਂ ਕਿ ਆਬਜੈਕਟਿਵ ਤਰੀਕੇ ਦੇ ਨਾਲ ਜਿਹੜੇ ਬੇਸਿਕ ਮਤਲਬ ਟਾਈਮ ਬਾਊਂਡ ਕੰਮ ਹੁੰਦਾ ਤੇ ਆਬਜੈਕਟਿਵ ਪੇਪਰ ਹੁੰਦਾ, ਇਹ ਸਬਜੈਕਟਿਵ ਨਹੀਂ ਹੁੰਦਾ, ਆਬਜੈਕਟਿਵ ਟਿਕ ਮਾਰਕ ਵਾਲਾ, ਆਪਸ਼ਨਸ ਵਾਲਾ ਹੁੰਦਾ। ਬੱਚਿਆਂ ਨੂੰ ਕੰਪੀਟੀਸ਼ਨ ਦੀ ਤਿਆਰੀ ਬੜੇ ਵਧੀਆ ਤਰੀਕੇ ਨਾਲ, ਢੰਗ ਦੇ ਨਾਲ ਕਰਵਾਈ ਜਾਂਦੀ ਹੈ। ਖਾਸ ਕਰ ਜਦੋਂ ਦਸੰਬਰ ਦੀਆਂ ਛੁੱਟੀਆਂ ਵੀ ਹੁੰਦੀਆਂ ਨੇ, ਉਦੋਂ ਵੀ ਸਾਡਾ ਇੱਕ ਟਾਰਗੇਟ ਹੁੰਦਾ ਵੀ ਅਸੀਂ 50 ਆਵਰਸ ਦੀ ਇੱਕ ਕੋਚਿੰਗ ਦੇਣੀ ਹੈ, ਤਾਂ ਉਹ 4 ਘੰਟੇ, 5 ਘੰਟੇ ਪਰ ਡੇ, ਜਿੰਨੀਆਂ ਛੁੱਟੀਆਂ ਹੁੰਦੀਆਂ ਨੇ ਉਹਨੂੰ ਡਿਵਾਈਡ ਕਰਕੇ ਬੱਚਿਆਂ ਦੇ ਮਾਪੇ ਸਾਡੇ ਨਾਲ ਪੂਰੀ ਤਰ੍ਹਾਂ ਕੋਆਪਰੇਟ ਕਰਦੇ ਨੇ। ਉਹ ਸਾਨੂੰ ਬੱਚਿਆਂ ਨੂੰ ਛੱਡ ਕੇ ਜਾਂਦੇ ਨੇ, ਲੈ ਕੇ ਜਾਂਦੇ ਨੇ ਤੇ ਬੱਚਿਆਂ ਦੇ ਟੀਚਰ ਮਤਲਬ ਪੇਰੈਂਟਸ ਜਿਹੜੇ ਨੇ ਉਹ ਸਾਡੇ ਤੇ ਪੂਰਾ ਫੇਥ ਕਰਦੇ ਨੇ। ਤੇ ਉਹਦੇ ਨਾਲ ਹੀ ਮੇਰਾ ਜਿਹੜੇ ਸਕੂਲ ਦਾ ਇਸ ਸਾਲ ਦਾ ਮੈਨੂੰ ਇਹ ਬਹੁਤ ਕਹਿੰਦੇ ਹੋਏ ਮਤਲਬ ਪ੍ਰਾਊਡ ਫੀਲ ਹੋ ਰਿਹਾ ਹੈ ਤੇ ਜਿਹੜੇ ਸਾਡੇ ਸਕੂਲ ਦਾ ਇਸ ਸਾਲ ਦਾ ਰਿਜ਼ਲਟ ਹੈ ਵੀ ਅਸੀਂ 18 ਸਟੂਡੈਂਟਸ ਨੂੰ ਅਪਲਾਈ ਕਰਾਇਆ ਤੇ ਸਾਡੇ 17 ਸਟੂਡੈਂਟਸ ਨੇ ਉਹ ਸਕਾਲਰਸ਼ਿਪ ਕਲੀਅਰ ਕੀਤਾ ਤੇ ਨੈਕਸਟ 4 ਇਅਰਸ ਲਈ ਇਹ ਬੱਚਿਆਂ ਨੂੰ ਹਰ ਸਾਲ ਸਟੀਪੈਂਡ ਮਿਲੇਗਾ। ਪੰਜਾਬ ਦੇ ਵਿੱਚੋਂ ਮੇਰਾ ਜਿਹੜਾ ਫਸਟ ਸਟੂਡੈਂਟ ਹੈ, ਉਹਨੇ ਪੰਜਾਬ ਦੇ ਵਿੱਚੋਂ ਵੀ ਟੌਪ ਕੀਤਾ, 149 ਮਾਰਕਸ ਸਕੋਰ ਕੀਤੇ ਆ ਆਊਟ ਆਫ 180। ਤੇ ਉਸ ਤੋਂ ਇਹਦੇ ਨਾਲ ਨਾਲ ਥਰਡ ਟੋਪਰ ਵੀ ਪੰਜਾਬ ਦਾ ਮੇਰੇ ਸਕੂਲ ਤੋਂ ਹੀ ਹੈ ਤੇ ਫੋਰਥ ਟੋਪਰ ਵੀ ਮੇਰੇ। ਤੇ ਇੱਕ ਮੇਰੇ ਬੱਚੇ ਨੇ 82 ਮਾਰਕਸ ਆਊਟ ਆਫ 90 ਮੈਥ ਦੇ ਵਿੱਚੋਂ ਸਕੋਰ ਕੀਤੇ, ਜੋ ਹੁਣ ਤੱਕ ਦਾ ਹਾਈਐਸਟ ਸਕੋਰ ਹੈ। ਬੱਚਿਆਂ ਨੂੰ ਮੈਥ ਐਂਡ ਇੱਕ ਨਿਆ ਸਬਜੈਕਟ ਇੰਟਰੋਡਿਊਸ ਹੁੰਦਾ ਹੈ, ਛੋਟੇ ਬੱਚੇ ਹੁੰਦੇ ਹੈ, ਉਹਨਾਂ ਨੂੰ ਮੈਥ ਹਰ ਕੰਪੀਟੀਸ਼ਨ ਐਗਜ਼ਾਮਸ ਦੇ ਵਿੱਚ ਆਪਾਂ ਅੱਗੇ ਕੋਈ ਵੀ ਮਤਲਬ ਲਗਾ ਲਓ ਆਪਾਂ ਬੈਂਕ ਦਾ ਐਗਜ਼ਾਮ ਦਿੰਦੇ ਹਾਂ, ਬੱਚੇ ਪੀਓਜ਼ ਦਾ ਐਗਜ਼ਾਮਸ ਦਿੰਦੇ ਨੇ, ਉਹਦੇ ਵਿੱਚ ਮੈਥ ਜ਼ਰੂਰ ਕੈਲਕੂਲੇਟ ਹੁੰਦਾ, ਮੈਥ ਦੀ ਜ਼ਰੂਰ ਵੇਟੇਜ ਹੁੰਦੀ ਹੈ। ਤੇ ਇਸ ਪੇਪਰ ਦੇ ਵਿੱਚ ਵੀ ਮੈਥ ਇੱਕ ਬਹੁਤ ਵੱਡਾ ਰੋਲ ਅਦਾ ਕਰਦਾ, 50-50% ਦਾ ਹੁੰਦਾ, 90% ਦਾ ਮੈਥ ਹੁੰਦਾ, 90% 90 ਮਾਰਕਸ ਦੇ ਤਿੰਨ ਦੂਸਰੇ ਸਬਜੈਕਟਸ ਹੁੰਦੇ ਨੇ, ਸਾਇੰਸ, ਐਸਐਸ ਐਂਡ ਮੈਥ। ਤੇ ਉਸਨੇ ਉਹ ਬੱਚੇ ਨੇ ਮੈਥ ਦੇ ਉੱਤੇ ਇੰਨੀ ਮਿਹਨਤ ਕੀਤੀ ਵੀ she score 82 marks out of 90 in math subject. Thank you.
ਬੜੀ ਪ੍ਰਾਊਡ ਫੀਲਿੰਗ ਹੈ ਜੀ, ਬਹੁਤ ਵਧੀਆ ਹੈ। ਸਾਡੇ ਸਰਕਾਰੀ ਸਕੂਲਾਂ ਨੂੰ ਬੜਾ ਅੰਡਰ ਐਸਟੀਮੇਟ ਕੀਤਾ ਜਾਂਦਾ ਹੈ, ਪਰ ਦੇਖੋ ਅੱਜ ਸਰਕਾਰੀ ਸਕੂਲਾਂ ਨੇ ਸਾਡੇ ਜ਼ਿਲ੍ਹੇ ਦਾ ਕੀ ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ। ਬਰਨਾਲਾ ਡਿਸਟ੍ਰਿਕਟ ਦੀ ਬੇਟੀ ਜਿਹੜੀ ਸਾਡੀ ਸਰਕਾਰੀ ਸਕੂਲ ਉਰੇ ਲੜਕੀਆਂ 'ਚ ਪੜ੍ਹਦੀ ਹੈ, NMMS ਦੇ ਐਗਜ਼ਾਮ ਦੇ ਵਿੱਚ ਜਿਹੜੀ ਕਿ ਇੱਕ ਵਜ਼ੀਫਾ ਪ੍ਰੀਖਿਆ, ਉਹਦੇ ਵਿੱਚ ਉਸਨੇ ਟੌਪ ਕੀਤਾ। ਇਸ ਤੋਂ ਬਿਨਾਂ ਇਹ ਸਕੂਲ ਦੀਆਂ 17 ਬੱਚੀਆਂ ਨੇ ਕੁਆਲੀਫਾਈ ਕੀਤਾ ਉਸ ਟੈਸਟ ਨੂੰ ਔਰ 17 ਦੀਆਂ 17 ਬੱਚਿਆਂ ਨੂੰ ਅੱਜ ਆਨਰ ਕਰਿਆ ਹੈ ਔਰ ਇਹ ਸਾਰਾ ਸਿਹਰਾ ਇੱਥੋਂ ਦੇ ਪ੍ਰਿੰਸੀਪਲ ਮੈਡਮ ਵਿੰਸੀ ਦੇ ਸਿਰ ਤੇ ਜਾਂਦਾ ਹੈ। ਬਿਲਕੁਲ, ਉਹਦਾ ਇੱਕ ਮੇਨ ਕਾਰਨ ਇਹ ਹੈ ਕਿ ਕੱਲਾ ਸਟੱਡੀ ਹੀ ਇੱਕ ਮੈਟਰ ਨਹੀਂ ਕਰਦਾ। ਇਸ ਗੱਲ ਦੇ ਲਈ ਓਵਰਆਲ ਪਰਸਨੈਲਿਟੀ ਡਿਵੈਲਪ ਹੋਣੀ ਬੱਚੇ ਦੀ ਬਹੁਤ ਜ਼ਰੂਰੀ ਹੈ। ਤਾਂ ਉਹਦੇ ਨਾਲ ਨਾਲ ਸਰਕਾਰੀ ਸਕੂਲਾਂ ਦੇ ਵਿੱਚ ਅਕੈਡਮਿਕਸ ਦੇ ਨਾਲ ਨਾਲ ਹੋਰ ਬਹੁਤ ਕਰਿਕੂਲਰ ਐਕਟੀਵਿਟੀਜ਼ ਔਰ ਬਹੁਤ ਹੋਰ ਤਰ੍ਹਾਂ ਕੰਪੀਟੀਟਿਵ ਐਗਜ਼ਾਮਸ ਨੇ ਜਿਹੜੇ ਕਿ ਬੱਚਿਆਂ ਦੇ ਬ੍ਰੇਨ ਔਰ ਉਹਨਾਂ ਦੀ ਫਿਜ਼ੀਕਲ ਹੈਲਥ ਨੂੰ ਜਿਹੜਾ ਉਹ ਵਧੀਆ ਰੱਖਦੇ ਆ।